ਜਹਾਜ਼ ਦੇ ਟਾਇਰਾਂ ਦੇ ਵਿੱਚ ਬੈਠ ਕੇ ਇੱਕ ਲੜਕਾ ਅਫਗਾਨਿਸਤਾਨ ਤੋਂ ਭਾਰਤ ਆ ਗਿਆ ਹੈ। ਜੀ ਹਾਂ, ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ ਇਹ ਖਬਰ ਸੁਣ ਕੇ ਕਿ ਸਾਨੂੰ ਲੱਗ ਰਿਹਾ ਹੋਊਗਾ ਕਿ ਸ਼ਾਇਦ ਕਿਸੇ ਫਿਲਮ ਦੀ ਕਹਾਣੀ ਦੱਸ ਰਿਹਾ ਹੈ। ਦੱਸ ਦਈਏ ਕਿ 13 ਸਾਲ ਦਾ ਇਹ ਬੱਚਾ ਜਿਹੜਾ ਹੈ, ਅਫਗਾਨਿਸਤਾਨ ਦੇ ਕਾਬੁਲ ਤੋਂ ਇੱਕ ਜਹਾਜ਼ ਦੇ ਟਾਇਰਾਂ ਵਾਲੀ ਥਾਂ ਤੇ ਬੈਠ ਜਾਂਦਾ ਹੈ ਅਤੇ ਭਾਰਤ ਪਹੁੰਚ ਜਾਂਦਾ ਹੈ। ਜਦੋਂ ਦਿੱਲੀ ਦੇ ਵਿੱਚ ਇਹ ਜਹਾਜ਼ ਉਤਰਦਾ ਹੈ ਤਾਂ ਜਿਹੜੇ ਉੱਥੇ ਏਅਰਪੋਰਟ ਦੇ ਕਰਮੀ ਹੁੰਦੇ ਨੇ, ਉਹ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਜਹਾਜ਼ ਦੇ ਟਾਇਰਾਂ ਦੇ ਕੋਲੋਂ ਕੋਈ ਬੱਚਾ ਨਿਕਲਿਆ ਹੈ। ਉਸ ਨੂੰ ਫੜ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਅਫਗਾਨਿਸਤਾਨ ਦੇ ਕਾਬੁਲ ਸ਼ਹਿਰ ਦਾ ਹੈ, ਜਿੱਥੋਂ ਉਹ ਬੈਠ ਕੇ ਟਾਇਰਾਂ ਵਾਲੀ ਥਾਂ ਤੇ ਭਾਰਤ ਪਹੁੰਚ ਚੁੱਕਿਆ ਹੈ। ਜਦੋਂ ਇਹ ਖਬਰ ਫੈਲਦੀ ਹੈ ਤਾਂ ਹੜਕੰਪ ਮਚ ਜਾਂਦਾ ਹੈ। ਤੁਰੰਤ ਬੱਚੇ ਨੂੰ, ਦੱਸ ਦਈਏ, ਪੁੱਛਗਿੱਛ ਕਰਨ ਲਈ ਟਰਮੀਨਲ 3 ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਅਫਗਾਨਿਸਤਾਨ ਦਾ ਇਹ 13 ਸਾਲ ਦਾ ਮੁੰਡਾ ਹੈ, ਜੋ ਕਿ ਐਤਵਾਰ ਨੂੰ ਕਾਬੁਲ ਤੋਂ ਉਡਾਨ ਭਰਨ ਵਾਲੇ ਇੱਕ ਜਹਾਜ਼ ਦੇ ਲੈਂਡਿੰਗ ਗੇਅਰ ਕੰਪਾਰਟਮੈਂਟ 'ਚ ਹੀ ਬੈਠ ਕੇ ਭਾਰਤ ਪਹੁੰਚ ਗਿਆ। ਇਹ ਘਟਨਾ ਐਤਵਾਰ ਸਵੇਰੇ, ਦੱਸ ਦਈਏ ਕਿ 11 ਵਜੇ ਦੇ ਕਰੀਬ ਵਾਪਰੀ ਸੀ ਤੇ ਦੱਸ ਦਈਏ ਕਿ ਇਸ ਦੇ ਵਿੱਚ ਜਿਹੜਾ ਏਅਰਲਾਈਨ ਸੀਗੀ, ਉਹ KAM airlines ਸੀ, ਉਡਾਨ ਨੰਬਰ RQ4401, ਜੋ ਕਿ 2 ਘੰਟੇ ਦੇ ਸਫ਼ਰ ਤੋਂ ਬਾਅਦ ਇੰਦਰਾ ਗਾਂਧੀ ਕੌਮਾਂਤਰੀ ਹਵਾਈ ਅੱਡੇ ਉੱਤੇ ਪਹੁੰਚਦੀ ਹੈ। ਸੂਤਰਾਂ ਦੇ ਮੁਤਾਬਕ ਮੁੰਡੇ ਨੂੰ ਐਤਵਾਰ ਨੂੰ ਹੀ ਉਸੇ ਉਡਾਨ ਰਾਹੀਂ ਅਫਗਾਨਿਸਤਾਨ ਭੇਜ ਦਿੱਤਾ ਗਿਆ। ਪਰ ਹੈਰਾਨ ਕਰਦੀ ਗੱਲ ਹੈ ਕਿ ਆਖਿਰਕਾਰ ਇਹ 13 ਸਾਲ ਦੇ ਨੌਜਵਾਨ ਦੇ ਵਿੱਚ ਇੰਨਾ ਜਜ਼ਬਾ ਆਇਆ ਕਿੱਥੇ, ਜਿਸ ਨੂੰ ਆਪਣੀ ਜਾਨ ਦੀ ਫਿਕਰ ਨਾ ਹੋਈ। ਉਹ ਉਸ ਥਾਂ ਤੇ ਬੈਠ ਕੇ ਆ ਗਿਆ ਜਿੱਥੇ ਸਿਰਫ ਫਿਕਸ਼ਨ ਮੂਵੀਜ਼ ਬਣ ਸਕਦੀਆਂ ਨੇ। ਕਹਾਣੀਆਂ ਦੇ ਵਿੱਚ ਇੱਦਾਂ ਹੁੰਦਾ ਹੈ, ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਕੋਈ ਵਿਅਕਤੀ ਪਰਾਂ ਦੇ ਨਾਲ ਲਟਕ ਕੇ ਜਾਂ ਅਜਿਹੀ ਥਾਂ ਤੇ ਬੈਠ ਕੇ ਆ ਗਿਆ ਹੋਵੇ। ਸੂਤਰਾਂ ਦੇ ਮੁਤਾਬਕ ਮੁੰਡੇ ਨੂੰ ਐਤਵਾਰ ਨੂੰ ਭੇਜ ਦਿੱਤਾ ਗਿਆ ਹੈ, ਅਫਗਾਨਿਸਤਾਨ ਉਹ ਪਹੁੰਚ ਚੁੱਕਿਆ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਏਅਰਲਾਈਨ ਦੇ ਅਧਿਕਾਰੀਆਂ ਨੇ ਹਵਾਈ ਅੱਡੇ ਦੇ ਸੁਰੱਖਿਆ ਕੰਟਰੋਲ ਰੂਮ ਨੂੰ 13 ਸਾਲ ਦੇ ਮੁੰਡੇ ਬਾਰੇ ਜਾਣਕਾਰੀ ਦਿੱਤੀ, ਜਿਸ ਨੂੰ ਉਡਾਨ ਦੇ ਹੇਠਾਂ ਉਤਰਨ ਤੋਂ ਬਾਅਦ ਨੇੜੇ ਘੁੰਮਦਾ ਪਾਇਆ ਗਿਆ। ਕੁੰਦੂਜ਼ ਸ਼ਹਿਰ ਦੇ ਰਹਿਣ ਵਾਲੇ ਲੜਕੇ ਨੂੰ ਏਅਰਲਾਈਨ ਕਰਮਚਾਰੀਆਂ ਨੇ ਫੜ ਲਿਆ ਅਤੇ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਜਵਾਨਾਂ ਦੇ ਹਵਾਲੇ ਕਰ ਦਿੱਤਾ, ਜੋ ਉਸ ਨੂੰ ਪੁੱਛਗਿੱਛ ਪੜਤਾਲ ਲਈ ਹਵਾਈ ਅੱਡੇ ਦੇ ਟਰਮੀਨਲ 3 ਉੱਤੇ ਲੈ ਗਏ ਤੇ ਉਸਨੇ ਅਧਿਕਾਰੀਆਂ ਨੂੰ ਦੱਸਿਆ ਕਿ ਉਹ ਕਾਬੁਲ ਹਵਾਈ ਅੱਡੇ ਉੱਤੇ ਲੁਕ ਕੇ ਕਿਸੇ ਤਰ੍ਹਾਂ ਤੁਰੰਤ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੇਅਰ ਕੰਪਾਰਟਮੈਂਟ ਵਿੱਚ ਦਾਖਲ ਹੋ ਗਿਆ ਤੇ ਇਹ ਉਸ ਦਾ ਸਫ਼ਰ ਜਿਹੜਾ ਹੈ ਕਾਮਯਾਬ ਹੋ ਗਿਆ। ਸੂਤਰਾਂ ਨੇ ਦੱਸਿਆ ਹੈ ਕਿ ਉਸਨੇ ਉਤਸੁਕਤਾ 'ਚ ਅਜਿਹਾ ਕੰਮ ਕੀਤਾ। ਅਧਿਕਾਰੀਆਂ ਨੇ ਦੱਸਿਆ ਕਿ ਪੁੱਛ ਪੜਤਾਲ ਤੋਂ ਬਾਅਦ ਅਫਗਾਨ ਲੜਕੇ ਨੂੰ ਉਸੇ ਉਡਾਨ ਰਾਹੀਂ ਵਾਪਸ ਭੇਜ ਦਿੱਤਾ ਗਿਆ, ਜੋ ਦੁਪਹਿਰ ਕਰੀਬ 12:30 ਵਜੇ ਰਵਾਨਾ ਹੋਈ ਸੀ।